ਗੁਰੂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਜੀ, ਨਾ ਕਿਸੇ ਨਾਲ ਅੱਜ ਤੱਕ ਧੋਖਾ ਮਹਾਰਾਜ ਕਰਾਵੇ, ਨਾ ਅੱਜ ਤੱਕ ਆਪਾਂ ਨੇ ਕਰਨਾ। ਓਕੇ ਓਕੇ ਠੀਕ ਹੈ ਜੀ।
ਭਾਜੀ, ਆਹ ਫੜੋ ਪਹਿਲਾਂ ਆਪਣੀ ਗ੍ਰੀਨ ਟੀ ਤੇ ਮੈਨੂੰ ਨਾ ਪੀ ਕੇ ਤੁਸੀਂ ਪਤਲੇ ਹੋ ਕੇ ਦੱਸੋ ਵੀ ਕਿੱਦਾਂ ਪਤਲੇ ਹੁੰਦੇ ਜੇ।
ਮਹਾਰਾਜ, ਆਹ ਕੀ ਬਦਤਮੀਜੀ ਆ?
ਭਾਜੀ, ਇਹ ਉਹੀ ਗ੍ਰੀਨ ਟੀ ਆ ਜਿਹੜੇ ਲੋਕ ਤੁਸੀਂ ਬੇਵਕੂਫ ਬਣਾਉਂਦੇ ਵੀ ਪੀ ਕੇ ਬੰਦਾ ਪਤਲੇ ਹੋ ਜਾਊਗਾ।
ਮਹਾਰਾਜ, ਇਹ ਤਾਂ ਚਾਹੇ ਪੰਜਾਹ ਪੀ ਲਓ, ਇਹ ਕੀ ਤੁਸੀਂ ਗੰਦ ਚੱਕ ਲਿਆਏ ਤੁਸੀਂ ਇਹ?
ਅੱਛਾ, ਇਹ ਤੁਹਾਡੀ ਗ੍ਰੀਨ ਟੀ ਨਹੀਂ ਹੈਗੀ ਭਾਜੀ?
ਨਾ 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 ਜੀ ਸਰ, ਸਾਡੇ ਕੋਲ ਆਹ ਗ੍ਰੀਨ ਟੀ ਆ ਜੀ, ਇਹਦੇ ਵਿੱਚ ਟੈਬਲੇਟ ਫਾਰਮ ਦੇ ਵਿੱਚ ਆ। ਤੁਹਾਨੂੰ ਮੈਂ ਦਿਖਾਉਂਦਾ ਆਪਣੀ ਵਾਲੀ ਗ੍ਰੀਨ ਟੀ।
ਹੂੰ।
ਇਹਨੂੰ ਚਾਹੇ ਤੁਸੀਂ ਚੂਸ ਲਓ, ਚਾਹੇ ਤੁਸੀਂ ਇਹਨੂੰ ਕੋਸੇ ਪਾਣੀ ਦੇ ਵਿੱਚ ਲੈ ਲਓ।
ਅੱਛਾ, ਠੀਕ ਹੈ।
ਹਾਂਜੀ।
ਭਾਜੀ, ਇਹ ਬਣੀ ਕਾਦੀ ਆ?
ਇਹ ਸਰ ਦਾਲਚੀਨੀ, ਕਾਲੀ ਮਿਰਚ, ਸੁੰਢ, ਉਹ ਤੋਂ ਘਰ ਦੇ ਰਸੋਈ ਦੇ ਖਾਣੇ ਤੋਂ ਬਣੀ ਹੋਈ ਆ ਇਹ। ਮੈਨੂੰ ਸਰ ਆਪਣੇ ਇਸ ਨਿਊਟ੍ਰੀਸ਼ਨ ਤੇ ਇੰਨਾ ਕੁ ਵਿਸ਼ਵਾਸ ਆ ਜੀ ਤੇ ਆਪਣੀ ਗਾਈਡੈਂਸ ਤੇ ਇੰਨਾ ਵਿਸ਼ਵਾਸ ਆ, ਤੁਹਾਨੂੰ ਲਾਂਭਾ ਬਿਲਕੁਲ ਨਹੀਂ ਦਊਂਗਾ ਜੀ। ਸਾਡੇ ਕੋਲ ਬਹੁਤ ਸਾਰੇ ਪਰਸਨ ਜਿਹੜੇ ਆਏ ਨੇ, ਅੱਜ ਤੱਕ ਕਿਸੇ ਨੂੰ ਲਾਂਭੇ ਦਾ ਮੌਕਾ ਨਹੀਂ ਦਿੱਤਾ ਜੀ ਅਸੀਂ।
ਭਾਜੀ, ਇਹ ਤੁਹਾਡਾ ਨਿਊਟ੍ਰੀਸ਼ਨ ਕਾਹਦਾ ਬਣਿਆ?
ਇਹ ਸਰ ਫਲਾਂ ਤੇ ਸਬਜ਼ੀਆਂ ਦਾ ਬਣਾ ਹੋਇਆ ਨਿਊਟ੍ਰੀਸ਼ਨ ਹੈ ਜੀ ਇਹ।
ਇਹਦੇ ਨਾਲ ਕੋਈ ਨੁਕਸਾਨ ਨਹੀਂ ਭਾਜੀ?
ਸਰ, ਕਿਸੇ ਤਰ੍ਹਾਂ ਦਾ ਇਹਦਾ ਕੋਈ ਸਾਈਡ ਇਫੈਕਟ ਨਹੀਂ। ਪਹਿਲਾਂ ਅਸੀਂ ਆਪਦੇ ਤੇ ਵੀ ਟਰਾਈ ਕਰਿਆ, ਬਾਕੀ ਅਸੀਂ ਹਜ਼ਾਰਾਂ ਲੋਕੀ ਇਸ ਨਾਲ ਫਿੱਟ ਕਰ ਚੁੱਕੇ ਹਾਂ। ਸਰ, ਸਾਡਾ ਲਿਖ ਕੇ ਵੀ ਲਾਇਆ ਹੋਇਆ, ਤੁਸੀਂ ਦਿਖਾ ਸਕਦੇ ਆ ਕੈਮਰੇ ਦੇ ਵਿੱਚ, ਤਿੰਨ ਦਿਨ ਵਿੱਚ ਨਤੀਜਾ ਨਾ ਆਉਣ ਤੇ ਪੈਸੇ ਵਾਪਸ, ਬਿਲਕੁਲ ਬਕਾਇਦਾ ਲਿਖ ਕੇ ਲਾਇਆ ਹੋਇਆ, ਗਾਰੰਟੀ ਸ਼ੁਦਾ ਕੰਮ ਆ ਜੀ, ਕਿਸੇ ਨੂੰ ਲਾਂਭਾ ਨਹੀਂ ਆਊਗਾ ਹੁਣ ਤੱਕ।
ਤੇ ਭਾਜੀ, ਮੈਨੂੰ ਇਹ ਦੱਸੋ ਵੀ ਨਿਊਟ੍ਰੀਸ਼ਨ ਕਿਸੇ ਨੇ ਲੈਣਾ ਹੋਵੇ ਤੇ ਕਿੱਦਾਂ ਲੈ ਸਕਦਾ?
ਸਾਡਾ ਆਲ ਇੰਡੀਆ ਕੋਰੀਅਰ ਚਾਰਜਰ ਬਿਲਕੁਲ ਸਾਡਾ ਫ੍ਰੀ ਆ। ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲਦੇ ਨੇ, ਕਈ ਵਾਰ ਸਾਡੇ ਤੋਂ ਫੋਨ ਨਹੀਂ ਚੱਕਿਆ ਜਾਂਦਾ, ਤੁਸੀਂ ਇੱਥੋਂ ਹੈਲੋ ਤੇ ਹਾਈ ਦਾ ਮੈਸੇਜ ਲਿਖ ਕੇ ਭੇਜ ਸਕਦੇ ਆ।